ਹਾਂਜੀ, ਇਹ ਵਾਲਾ ਸੂਟ ਆਪਣਾ ਹੈਗਾ ਬਾਰਡਰ ਤੇ ਉੱਪਰ ਗਲੇ ਵਾਲਾ, ਗਲੇ ਦੇ ਉੱਪਰ ਵੀ ਡਿਜ਼ਾਈਨ ਹੈ ਤੇ ਇਹਦੇ ਨੀਚੇ ਵੀ ਬਾਰਡਰ ਹੈ। ਤੇ ਇਹਦੀ ਲੈਂਥ ਸੀਗੀ ਜ਼ਿਆਦੇ, ਤੇ ਆਪਾਂ ਇਹਦੀ ਲੈਂਥ ਨੂੰ ਘੱਟ ਕਰਨ ਵਾਸਤੇ ਹੈ ਨਾ ਵੀ ਕਿਵੇਂ ਆਪਾਂ ਇਹਦੀ ਲੈਂਥ ਨੂੰ ਘਟਾ ਸਕਦੇ ਹਾਂ ਤੇ ਜਿਹੜਾ ਆਪਣਾ ਇਹ ਬਾਰਡਰ ਹੈ ਇਹ ਵੀ ਨਾ ਖਤਮ ਹੋਵੇ ਤੇ ਉੱਪਰਲਾ ਉਹ ਜਿਹੜਾ ਗਲਾ ਹੈ ਤੇ ਉਹ ਡਿਜ਼ਾਈਨ ਵੀ ਰਹਿ ਜੇ ਸਾਰਾ ਤੇ ਨੀਚੇ ਵਾਲਾ ਬਾਰਡਰ ਵੀ। ਤੇ ਉਹਦੇ ਵਾਸਤੇ ਆਪਾਂ ਨੇ ਇਹਦੀ ਕਟਿੰਗ ਕਰ ਰੱਖੀ ਹੈ। ਤੇ ਕਟਿੰਗ ਦੇ ਵਿੱਚ ਆਪਾਂ ਨੇ ਇਹਦੀ ਲੈਂਥ ਜਿੰਨੀ ਰੱਖਣੀ ਸੀ ਉਨੀ ਲੈਂਥ ਰੱਖ ਕੇ ਹੈ ਨਾ, ਬਾਰਡਰ ਨੀਵਾਂ ਸੀ ਤੇ ਬਾਰਡਰ ਆਪਾਂ ਨੇ ਅਲੱਗ ਤੋਂ ਕਟਿੰਗ ਕਰ ਲਿਆ। ਤੇ ਹੁਣ ਇਹਨੂੰ ਆਪਾਂ ਨੇ ਇਹਦੀ ਲੈਂਥ ਨੂੰ ਸਹੀ ਰੱਖਣ ਵਾਸਤੇ ਜੋ ਤਰੀਕਾ ਵਰਤਿਆ ਉਹ ਤੁਸੀਂ ਵੀ ਵਰਤ ਸਕਦੇ ਹੋ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਆਪਾਂ ਨੇ ਉਹ ਕੀ ਤਰੀਕਾ ਵਰਤਿਆ, ਕਿਵੇਂ ਇਹਦੀ ਲੈਂਥ ਨੂੰ ਆਪਾਂ ਨੇ ਘੱਟ ਕੀਤਾ, ਕਿਉਂਕਿ ਇਹ ਜ਼ਿਆਦਾ 45-46 ਇੰਚ ਦੀ ਲੈਂਥ ਬਣਦੀ ਸੀਗੀ। ਉਹਦੇ ਵਾਸਤੇ ਆਪਾਂ ਨੂੰ ਇਹ ਬਾਰਡਰ ਫਿਰ ਨਹੀਂ ਕਟਿੰਗ ਹੁੰਦਾ ਸੀ, ਇਸ ਕਰਕੇ ਬਾਰਡਰ ਵੀ ਰੱਖਣਾ ਜ਼ਰੂਰੀ ਸੀ ਤੇ ਗਲੇ ਦਾ ਡਿਜ਼ਾਈਨ ਵੀ ਛੋਟਾ ਹੁੰਦਾ ਸੀ ਜੇ ਉੱਪਰੋਂ ਆਪਾਂ ਗਲੇ ਦੀ ਕਟਿੰਗ ਕਰ ਦਿੱਤੀ। ਉਹਦੇ ਲਈ ਆਪਾਂ ਨੇ ਇਹ ਬਾਰਡਰ ਨੂੰ ਅਲੱਗ ਤੋਂ ਕਟਿੰਗ ਕਰਤਾ ਤੇ ਹੁਣ ਆਪਾਂ ਇਹਨੂੰ ਬਾਰਡਰ ਨੂੰ ਵੀ ਅਟੈਚ ਕਰਨਾ ਤੇ ਜਿਹੜਾ ਇਹਦਾ ਮਤਲਬ ਡਿਜ਼ਾਈਨ ਵੀ ਨਾ ਖਰਾਬ ਹੋਵੇ ਤੇ ਇਹਦੀ ਲੈਂਥ ਵੀ ਪੂਰੀ ਬਣ ਜੇ। ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਦੇਖਿਓ ਵੀ ਆਪਾਂ ਇਹ ਕਿਵੇਂ ਤਿਆਰ ਕਰਦੇ ਹਾਂ ਸੂਟ। ਤੇ ਇਹ ਵਾਲੀਆਂ ਹੈਗੀਆਂ ਨੇ ਇਹਦੀਆਂ ਬਾਹਾਂ, ਤੇ ਇਹਦੇ ਤੇ ਵੀ ਆਪਾਂ ਉਹੀ ਤਰੀਕਾ ਵਰਤਾਂਗੇ। ਇਹਦਾ ਵੀ ਬਾਰਡਰ ਅਲੱਗ ਕੀਤਾ ਹੋਇਆ, ਕਿਉਂਕਿ ਸੇਮ ਡਿਜ਼ਾਈਨ ਘੇਰੇ ਦਾ ਤੇ ਸੇਮ ਬਾਹਾਂ ਦਾ ਆਪਾਂ ਇੱਕ ਨਾਲ ਦਾ ਡਿਜ਼ਾਈਨ ਬਣਾਵਾਂਗੇ। ਤੇ ਇੱਕ ਬਾਂਹ ਆਪਾਂ ਨੇ ਤਿਆਰ ਕਰ ਲਈ ਹੈ ਤੇ ਇਹਦੀ ਤਰ੍ਹਾਂ ਹੀ ਆਪਾਂ ਦੂਸਰੀ ਬਾਂਹ ਵੀ ਤੁਹਾਨੂੰ ਦਿਖਾਉਣੀ ਆ ਤਿਆਰ ਕਰਕੇ। ਤੇ ਇਹ ਵਾਲੀ ਆਪਾਂ ਨੇ ਲੈਸ ਅਟੈਚ ਕਰਨੀ ਇਹਦੇ ਵਿੱਚ ਤੇ ਇਹਦੇ ਨਾਲ ਆਪਾਂ ਫਿੱਟ ਕਰਾਂਗੇ ਬਾਂਹ ਦੀ ਮਤਲਬ ਬਾਰਡਰ ਆ ਜਿਹੜੀ ਇਹਨੂੰ। ਤੇ ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਤੇ ਪਹਿਲਾਂ ਇਹਨੂੰ ਆਪਾਂ ਨੇ ਨਾ ਇੱਥੋਂ ਬਰੀਕ ਬਰੀਕ ਲੇੜ ਮਾਰ ਲੈਣੀ ਹੈ ਤਾਂ ਕਿ ਇਹਦੇ ਧਾਗੇ ਨਾ ਨਿਕਲਣ। ਇਸੇ ਤਰੀਕੇ ਨਾਲ ਆਪਾਂ ਨੇ ਇਹ ਵਾਲੀ ਸਾਈਡ ਦੀ ਵੀ। ਤੇ ਪੂਰਾ ਸੂਟ ਤੁਸੀਂ ਬਣਿਆ ਹੋਇਆ ਦੇਖਿਓ ਹਨਾ ਵੀਡੀਓ ਦੇ ਵਿੱਚ ਵੀ ਕਿਵੇਂ ਦਾ, ਤੇ ਬਾਕੀ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਿਆ। ਵੀ ਆਪਾਂ ਕੋਈ ਵੀ ਸੂਟ ਆ, ਜੇ ਹੁਣ ਕਈ ਵਾਰ ਐਵੇਂ ਦਾ ਸੂਟ ਹੁੰਦਾ ਹਨਾ ਕਿ ਉਹ ਨੀਵਾਂ ਹੁੰਦਾ, ਤਾਂ ਉਹਨੂੰ ਆਪਾਂ ਮਤਲਬ ਲੈਂਥ ਜ਼ਿਆਦਾ ਨਹੀਂ ਹੁੰਦੀ ਤਾਂ ਉਹਨੂੰ ਆਪਾਂ ਲੈਂਥ ਨੂੰ ਸਹੀ ਕਿਵੇਂ ਕਰ ਸਕਦੇ ਹਾਂ।
ਸਾਰੀਆਂ ਭੈਣਾਂ ਦੇ ਤਰੀਕੇ ਆਪਣੇ ਆਪਣੇ ਅਲੱਗ-ਅਲੱਗ ਹੁੰਦੇ ਨੇ ਤੇ ਮੈਂ ਇਸ ਤਰੀਕੇ ਨਾਲ ਇਹਦੀ ਲੈਂਥ ਨੂੰ ਵਧਾਇਆ। ਤੇ ਇਹ ਵਾਲੀ ਆਪਣੀ ਲੈਸ ਹੈ ਜਿਹੜੀ, ਇਹਨੂੰ ਆਪਾਂ ਪੁੱਠੀ ਕਰਕੇ ਰੱਖਾਂਗੇ ਇੱਧਰਲੀ ਸਾਈਡ। ਸਿੱਧੀ ਸਾਈਡ ਬਾਂਹ ਦੀ ਹੈ ਤੇ ਲੈਸ ਆਪਾਂ ਨੇ ਪੁੱਠੀ ਕਰਕੇ ਰੱਖ ਲਈ ਹੈ। ਇਸ ਤਰ੍ਹਾਂ ਇਹਨੂੰ ਆਪਾਂ ਅਟੈਚ ਕਰ ਲਾਂਗੇ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਨਾ ਪਹਿਲੀ ਵਾਰ ਦੇਖ ਰਹੇ ਨੇ ਤੇ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਨੂੰ ਮਿਲ ਸਕਣ। ਤੇ ਇਹਦੇ ਵਿੱਚ ਆਪਾਂ ਕਢਾਈ ਵਾਲੀਆਂ ਵੀਡੀਓਜ਼ ਵੀ ਪਾਉਂਦੇ ਹਾਂ ਤੇ ਸਿਲਾਈ ਦੇ ਸੰਬੰਧ 'ਚ ਵੀ ਪਾਉਂਦੇ ਹਾਂ। ਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਹੁਣ ਇਹਦੇ ਨੀਚੇ ਬਾਰਡਰ ਅਟੈਚ ਕਰਨਾ। ਇਹਨਾਂ ਦੀ ਕਾਟ ਮੈਂ ਤਾਂ ਨਹੀਂ ਪਾਈ ਹੈ ਕਿਉਂਕਿ ਇਹ ਥੋੜ੍ਹੀਆਂ ਖੁੱਲੀਆਂ ਬਾਹਾਂ ਬਣਾਉਣੀਆਂ ਨੇ, ਜਿਵੇਂ ਹੁਣ ਗਰਮੀਆਂ ਦਾ ਸੀਜ਼ਨ ਹੈ ਤੇ ਖੁੱਲੀਆਂ ਬਾਹਾਂ 'ਚ ਹੈ ਨਾ ਗਰਮੀ 'ਚ ਬਹੁਤ ਵਧੀਆ ਰਹਿੰਦੀਆਂ ਨੇਗੀਆਂ। ਤੇ ਬਾਕੀ ਜਿਵੇਂ ਵੀ ਆਪਾਂ ਨੂੰ ਕੋਈ ਹੈ ਨਾ ਭੈਣ ਭਰਾ ਕਹਿ ਦਿੰਦਾ ਵੀ ਸਾਡੇ ਐਵੇਂ ਦਾ ਡਿਜ਼ਾਈਨ ਕਰ ਦਿਓ ਜਾਂ ਐਵੇਂ ਦੀਆਂ ਬਾਹਾਂ ਦਿਓ, ਫਿਰ ਆਪਾਂ ਨੂੰ ਚੀਜ਼ ਉੱਦਾਂ ਦੀ ਹੀ ਤਿਆਰ ਕਰਨੀ ਪੈਂਦੀ ਹੈ। ਗਰਮੀਆਂ ਦੇ ਵਿੱਚ ਐਵੇਂ ਹਲਕੇ ਹਲਕੇ ਲੈਸਸ ਵਾਲੇ ਡਿਜ਼ਾਈਨ ਸੂਟਾਂ ਦੇ ਹੈ ਨਾ ਬਹੁਤ ਵਧੀਆ ਲੱਗਦੇ ਨੇ। ਜੇ ਆਪਾਂ ਨੇ ਕਈ ਵਾਰ ਕਢਾਈ ਵਾਲੇ ਸੂਟ ਨਹੀਂ ਵੀ ਆਪਾਂ ਪਾ ਸਕਦੇ ਹੈ ਨਾ, ਤਾਂ ਐਵੇਂ ਲੈਸ ਲਗਾ ਕੇ ਵੀ ਆਪਾਂ ਸੂਟ ਨੂੰ ਵਧੀਆ ਮਤਲਬ ਬਣਾ ਸਕਦੇ ਹਾਂ ਹੈ ਨਾ, ਬਾਹਰ ਪਾਉਣ ਵਾਲਾ।
ਲਓ ਜੀ, ਇਹ ਹੋ ਗਈਆਂ ਆਪਣੀਆਂ ਬਾਹਾਂ ਤੇ ਇਹਨਾਂ ਦੇ ਆਪਾਂ ਨੇ ਇਸ ਤਰ੍ਹਾਂ ਅਟੈਚ ਕਰਤਾ ਤੇ ਬਾਂਹ ਦੀ ਲੈਂਥ ਵੀ ਬਣ ਗਈ ਤੇ ਬਾਕੀ ਡਿਜ਼ਾਈਨ ਦਾ ਡਿਜ਼ਾਈਨ ਬਣ ਗਿਆ ਤੇ ਲੈਂਥ ਬਣ ਗਈ ਵਧੀਆ, ਜਿੰਨੀ ਆਪਾਂ ਨੂੰ ਚਾਹੀਦੀ ਸੀ। ਵੈਸੇ ਇਹ ਤਾਂ ਬਣ ਵੀ ਜਾਂਦੀ ਲੈਂਥ ਇਹਦੀ ਤਾਂ ਬਾਂਹ ਦੀ, ਤੇ ਜਿਵੇਂ ਤੁਹਾਨੂੰ ਕਿਹਾ ਆਪਾਂ ਨੇ ਘੇਰੇ 'ਚ ਡਿਜ਼ਾਈਨ ਪਾਉਣ ਕਰਕੇ ਤਾਂ ਆਪਾਂ ਨੇ ਬਾਹਾਂ ਦੇ ਵਿੱਚ ਵੀ ਡਿਜ਼ਾਈਨ ਬਣਾਤਾ ਇਹ। ਲਓ ਜੀ, ਇਹ ਆਪਣਾ ਕਮੀਜ਼ ਹੋ ਗਿਆ ਤੇ ਇਹ ਵਾਲਾ ਹੋ ਗਿਆ ਕਮੀਜ਼ ਦਾ ਬਾਰਡਰ। ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਅਟੈਚ ਕਰਾਂਗੇ ਲੈਸ ਨੂੰ ਇੱਥੇ ਵੀ, ਜਿਵੇਂ ਆਪਾਂ ਨੇ ਬਾਹਾਂ ਤੇ ਅਟੈਚ ਕੀਤੀ ਆ। ਤੇ ਪਹਿਲਾਂ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਫੋਲਡ ਕਰ ਲਾਂਗੇ ਕੱਪੜੇ ਨੂੰ ਤਾਂ ਕਿ ਧਾਗੇ ਨਾ ਬਾਹਰ ਨਿਕਲਣ। ਇਸੇ ਤਰੀਕੇ ਨਾਲ ਆਪਾਂ ਬਾਰਡਰ ਨੂੰ ਫੋਲਡ ਕਰ ਲਾਂਗੇ। ਤੇ ਹੁਣ ਆਪਾਂ ਇਹਨਾਂ ਲੈਸ ਨੂੰ ਅਟੈਚ ਕਰਾਂਗੇ। ਲੇਸ ਨਾਲ ਆਪਾਂ ਵੱਖ ਵੱਖ ਤਰ੍ਹਾਂ ਦੇ ਡਿਜ਼ਾਈਨ ਹੈ ਨਾ ਸੂਟਾਂ ਦੇ ਉੱਪਰ ਤਿਆਰ ਕਰਕੇ ਸੂਟ ਨੂੰ ਵਧੀਆ ਫੈਂਸੀ ਬਣਾ ਸਕਦੇ ਹਾਂ। ਸਿੰਪਲ ਸੂਟ ਵਧੀਆ ਫੈਂਸੀ ਬਣ ਜਾਂਦਾ ਲੇਸ ਦੇ ਨਾਲ। ਤੇ ਉਸ ਤੋਂ ਬਾਅਦ ਇਹਦੀ ਸੀਨ ਨੂੰ ਆਪਾਂ ਨੇ ਦੱਬ ਦੇਣਾ। ਇਸੇ ਤਰੀਕੇ ਨਾਲ ਆਪਾਂ ਨੂੰ ਦੂਸਰੀ ਸਾਈਡ ਜੋੜ ਲਾਂਗੇ। ਤੇ ਹੁਣ ਆਪਾਂ ਬਾਰਡਰ ਨੂੰ ਅਟੈਚ ਕਰਾਂਗੇ ਕਮੀਜ਼ ਨਾਲ।
ਤੇ ਇਸ ਤੋਂ ਬਾਅਦ ਆਪਾਂ ਇਹਨੂੰ ਤੇ ਬਾਕੀ ਤੁਹਾਨੂੰ ਆਪਾਂ ਲੁੱਕ ਦਿਖਾਵਾਂਗੇ ਇਹਦੀ ਸੂਟ ਦੀ ਬਣੇ ਹੋਏ ਦੀ, ਵੀ ਇਹ ਸੂਟ ਬਣਿਆ ਹੋਇਆ ਕਿੱਦਾਂ ਦਾ ਲੱਗਦਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰ ਲਿਆ ਬਾਰਡਰ ਨੂੰ। ਤੇ ਬਾਕੀ ਤੁਹਾਨੂੰ ਆਪਾਂ ਸਾਰਾ ਸੂਟ ਜਦੋਂ ਬਣ ਗਿਆ ਉਦੋਂ ਦਿਖਾਵਾਂਗੇ ਵੀ ਇਹ ਕਿਵੇਂ ਦੀ ਇਹਦੀ ਲੁੱਕ ਆਈ ਆ।